jalandhar ਥਾਣੇ ਦੇ ਬਾਹਰ ਉਸ ਵੇਲੇ ਹੰਗਾਮਾ ਹੋ ਗਿਆ ਜਦੋਂ ਨਿਹੰਗ ਜਥੇਬੰਦੀਆਂ ਦੇ ਨਾਲ SHO Yadvinder ਦੀ ਤਿੱਖੀ ਤਕਰਾਰਬਾਜ਼ੀ ਹੋ ਗਈ, ਜਿਸ ਦਾ ਕਿ ਇੱਕ ਵੀਡੀਓ ਵੀ ਸਾਹਮਣੇ ਆਇਆ ਤੇ ਇੱਕ ਦੂਜੇ ਨੂੰ ਲੈ ਕੇ ਜਿਹੜੀ ਕਿ ਇਲਜ਼ਾਮਬਾਜ਼ੀ ਵੀ ਨਜ਼ਰ ਆਈ। ਸਭ ਤੋਂ ਪਹਿਲਾਂ ਨਜ਼ਰ ਇਸ ਵੀਡੀਓ ਤੇ ਮਾਰਦੇ ਹਾਂ ਤੇ ਫਿਰ ਕਰਦੇ ਹਾਂ ਪੂਰੇ ਮਾਮਲੇ ਤੇ ਗੱਲਬਾਤ।
ਤੁਸੀਂ ਸਾਡੇ ਬੰਦੇ ਨੂੰ ਕਹੋ ਵੀ ਕਸ਼ਹਿਰਾ ਲਵਾ ਕੇ ਅਸੀਂ ਤੇਰਾ ਚੈੱਕ ਕਰਨਾ।
ਤੁਸੀਂ ਤੁਸੀਂ ਸਾਡੇ ਬੰਦੇ ਨੂੰ ਕਹਿ ਦੋ ਤੇਰੀ ਪੱਗ ਲਾਹ ਦੇਣੀ ਹੈ।
ਅੱਛਾ ਬਾਬਾ ਜੀ, ਤੁਹਾਡਾ ਬੰਦਾ ਆ ਕੇ ਸਾਨੂੰ ਕਹਿ ਦੇਵੇ ਪੱਗ ਲੈਣੀ ਆ।
ਨਹੀਂ ਨਹੀਂ ਨਹੀਂ, ਮੇਰੇ ਬੰਦੇ ਨੂੰ ਕਹੋ। ਕਿੱਥੇ ਗੁਰਨਾਮ ਸਿੰਘ? ਅਸੀਂ ਇਦਾਂ ਹੀ ਪੱਗਾਂ ਰੱਖ ਕੇ ਬੈਠੇ ਉੱਪਰ।
ਬਾਬਾ ਜੀ ਸਾਡੇ ਨਹੀਂ ਬਾਬਾ ਜੀ, ਸਾਡੀ ਪੱਗ ਤੁਸੀਂ ਆਂਦੇ ਸਰ ਲਾ ਦਿਓ।
ਸਾਡੀ ਪੱਗ ਪੱਗ ਨਹੀਂ।
ਕੋਈ ਗੱਲ ਨਹੀਂ ਬਾਬਾ ਜੀ, ਸਾਡੀ ਵੀ ਪੱਗ ਪੱਗ ਆ।
ਕਮਾਲ ਹੈ ਤੁਹਾਡਾ।
ਸਾਡੇ ਬਾਣੇ ਨੂੰ ਤੁਸੀਂ ਆਂਦੇ ਸਰ ਤੁਹਾਡਾ ਬੰਦਾ ਗਾਲ ਕੱਢ ਦੇ।
ਨਹੀਂ ਨਹੀਂ ਨਹੀਂ, ਤੁਹਾਡੀ ਪੱਗ ਪੱਗ, ਮੇਰੀ ਪੱਗ ਪੱਗ ਨਹੀਂ।
ਬਾਬਾ ਜੀ, ਤੁਸੀਂ ਮੇਰੀ ਨਹੀਂ ਨਾ ਲੈਣੀ।
ਮੇਰੇ ਪ੍ਰਸ਼ਾਸਨ ਦੀ ਪੱਗ ਨੂੰ ਮੇਰੀ ਪੱਗ ਹੈ।
ਬਾਬਾ ਜੀ, ਬਾਬਾ ਜੀ, ਸਾਡੇ ਵੀ ਬਾਣੇ ਦੀ ਸਾਡੀ ਪੱਗ ਆ।
ਹਾਂ, ਉਹ ਫਿਰ ਆਪਣੇ ਆਪ ਨੂੰ ਕੰਟਰੋਲ 'ਚ ਰੱਖੋ।
ਸਾਡੇ ਵੀ ਕੋਈ ਬਾਬਾ ਜੀ ਤੁਹਾਡਾ ਅਸੀਂ ਕੰਟਰੋਲ 'ਚ ਆ।
ਬਿਲਕੁਲ ਨਹੀਂ, ਐਦਾਂ ਤੁਸੀਂ ਧਮਕੀ ਨਹੀਂ ਦੇ ਸਕਦੇ ਇਕੱਠੇ ਹੋ ਕੇ ਮੈਨੂੰ।
ਕੋਈ ਚਲੋ ਬਾਬਾ ਜੀ ਠੀਕ ਆ, ਅਸੀਂ ਤੁਹਾਡੇ ਧਮਕੀ ਨਹੀਂ ਦੇਣ ਆਏ।
ਹਾਂ, ਐਦਾਂ ਧਮਕੀ ਨਹੀਂ ਦੇ ਸਕਦੇ ਤੁਸੀਂ, ਡਰਾ ਨਹੀਂ ਸਕਦੇ ਮੈਨੂੰ।
ਆਜੋ ਬਾਬਾ ਜੀ, ਚਲੋ ਛੱਡੋ ਆਪਾਂ। ਬਾਬਾ ਜੀ, SHO ਸਾਹਿਬ ਕਹਿੰਦੇ ਆਪਾਂ ਧਮਕੀ ਨਹੀਂ ਦੇਣੀ, ਆਓ ਚਲੀਏ ਯਾਰ।
ਹਾਂ, ਤੁਸੀਂ ਨਿਮਰਤਾ ਨਾਲ ਆਉਂਦੇ, ਮੈਂ 100 ਵਾਰੀ ਸੁਣਦਾ ਤੁਹਾਨੂੰ।
ਬਾਬਾ ਜੀ, ਨਿਮਰਤਾ ਨਾਲ ਫੋਨ ਕੀਤੀ ਬਾਬਾ ਜੀ, ਹੁਣ ਤੁਸੀਂ ਸਾਨੂੰ ਨਿਮਰਤਾ ਦਿਖਾਈ ਆ।
ਨਹੀਂ, ਤੁਸੀਂ ਗੱਲ ਕੀਤੀ, ਮੈਂ ਕਿਹਾ ਤੁਸੀਂ 100 ਵਾਰੀ ਮੇਰੇ ਹੱਥ ਜੁੜੇ ਆ, ਪਰ ਜਿਹੜੀ ਤੁਸੀਂ ਗੱਲ ਕਰਦੇ ਹੋ ਨਾ, ਉਦਾਂ ਨਹੀਂ ਚੱਲਣਾ।
ਬਾਬਾ ਜੀ, ਬਹੁਤ ਨਿਮਰਤਾ ਦਿਖਾਤੀ ਬਾਬਾ ਜੀ, ਆਜੋ। ਨਹੀਂ ਨਹੀਂ, ਅਸੀਂ ਕੋਈ ਧਮਕੀ ਨਹੀਂ ਦਿੱਤੀ, ਤੁਸੀਂ ਆ ਕੇ ਬੜੀ ਨਿਮਰਤਾ ਨਾਲ ਗੱਲ ਕੀਤੀ।
ਹਾਂ, ਮੈਂ ਗਲਤ ਨਹੀਂ ਬੋਲਿਆ ਨਾ, ਇੱਕ ਸ਼ਬਦ ਵੀ ਨਹੀਂ ਗਲਤ ਬੋਲਿਆ ਮੈਂ।
ਮੈਂ ਕਿਹਾ ਲਾਈਵ ਹੋ ਰਿਹਾ, ਤੁਸੀਂ ਸਾਨੂੰ ਨਿਮਰਤਾ ਦੱਸੋ।
ਮੇਰੀ ਆਵਾਜ਼ ਉੱਚੀ ਤੁਹਾਡੇ ਵਾਂਗੂ, ਮੈਂ ਵੀ ਤੁਹਾਡੇ ਵਿੱਚੋਂ ਹੀ ਆ, ਮੈਂ ਵੀ ਸਰਦਾਰਾਂ ਦਾ ਹੀ ਮੁੰਡਾ ਵਾਂ।
ਬਾਬਾ ਜੀ, ਕੋਈ ਗੱਲ ਨਹੀਂ, ਅਸੀਂ ਨਹੀਂ।
ਹਾਂ, ਮੇਰੀ ਸੁਣੋ ਗੱਲ, ਮੇਰੀ ਸੁਣੋ ਗੱਲ, ਮੇਰੀ ਸੁਣੋ ਗੱਲ ਪਹਿਲੇ ਇੱਕ ਵਾਰੀ।
ਹਾਂਜੀ, ਰੱਖੀ
ਇਹੀ ਗੱਲ ਬੜੇ ਚੀਜ਼ਾਂ ਨਾਲ ਹੋ ਸਕਦੀ ਹੈ। ਮੇਰੇ ਮੁੰਡੇ ਉੱਥੇ ਥਾਣੇ ਉੱਥੇ ਖੜੇ ਆ, ਉੱਥੇ ਮੇਰੇ ਮੁੰਡੇ ਨੂੰ ਕੋਈ ਕਵੇ ਕਿ ਤੇਰੀ ਮੈਂ ਪੱਗ ਲਾਹ ਦੇਣੀ, ਤੇ ਮੇਰਾ ਹਰਦੂ ਲਾਂ ਤਾਂ ਮੇਰੇ ਸਿਰ ਤੇ ਪੱਗ ਰੱਖ।
ਮਿਲੀ ਜਾਣਕਾਰੀ ਦੇ ਮੁਤਾਬਿਕ ਆਟੋ ਚਾਲਕ ਦੀ ਦੋ ਨਿਹੰਗ ਸਿੰਘਾਂ ਦੇ ਦੁਆਰਾ ਪਿਟਾਈ ਕੀਤੀ ਗਈ ਸੀ। ਇਸ ਮਾਮਲੇ ਨੂੰ ਲੈ ਕੇ ਵਿਵਾਦ ਉਦੋਂ ਵੱਧ ਗਿਆ ਜਦੋਂ ਇਸ ਮਾਮਲੇ ਨੂੰ ਲੈ ਕੇ ਨਿਹੰਗ ਸਿੰਘ ਨੂੰ ਕਾਬੂ ਕੀਤਾ ਗਿਆ ਤੇ ਪੁਲਿਸ ਥਾਣੇ ਲੈ ਗਈ, ਤੇ ਇਸ ਮਾਮਲੇ ਨੂੰ ਲੈ ਕੇ ਨਿਹੰਗ ਸਿੰਘ ਜਥੇਬੰਦੀਆਂ ਨੇ ਥਾਣੇ ਦੇ ਬਾਹਰ ਆ ਕੇ ਇੱਥੇ ਜਿਹੜੀ ਕਿ ਗੱਲਬਾਤ ਕੀਤੀ, ਜਿੱਥੇ ਉਹਨਾਂ ਦਾ SHO ਦੇ ਨਾਲ ਵਿਵਾਦ ਹੋ ਗਿਆ। ਮਾਮਲੇ ਦੀ ਜਾਣਕਾਰੀ ਦਿੰਦੇ ਹੋਏ ਥਾਣਾ ਇੰਚਾਰਜ ਨੇ ਦੱਸਿਆ ਕਿ ਆਟੋ ਚਾਲਕ ਦੀ ਦੋ ਨਿਹੰਗ ਸਿੰਘਾਂ ਦੇ ਵੱਲੋਂ ਬੇਰਹਿਮੀ ਦੇ ਨਾਲ ਕੁੱਟਮਾਰ ਕੀਤੀ ਗਈ ਸੀ ਤੇ ਇੱਕ ਜਿਹੜਾ ਕਿ ਗੰਭੀਰ ਰੂਪ ਨਾਲ ਜ਼ਖਮੀ ਹੋਇਆ ਤੇ ਇਸ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਤੇ ਉਸ ਦੇ 14 ਟਾਂਕੇ ਵੀ ਲੱਗੇ ਗਏ। ਉਸ ਤੋਂ ਬਾਅਦ ਇਹਨਾਂ ਦੇ ਨਾਲ ਦੇ ਜਿਹੜੇ ਸਾਥੀ ਸੀ ਮੌਕੇ ਦੇ ਉੱਤੇ ਪਹੁੰਚੇ ਤੇ ਇੱਥੇ ਕਾਫੀ ਜਿਹੜੀ ਕਿ ਤਕਰਾਰਬਾਜ਼ੀ ਹੋਈ ਆ। ਆਓ ਸੁਣਦੇ ਹਾਂ।
ਗੱਲ ਉਹਦੀ ਆ, ਉਹਦੀ ਹੈ। ਸਾਨੂੰ ਬਾਰ-ਬਾਰ ਇੱਕੋ ਗੱਲ ਕੀਤੀ ਜਾ ਰਹੀ ਆ ਵੀ ਆ ਦੇਖੋ ਬੰਦੇ ਦੇ ਸੱਟ ਲੱਗੀ, ਬੰਦੇ ਨੇ ਚੱਕਿਆ, ਤੁਹਾਡੇ ਬੰਦੇ ਨੇ ਚੱਕਿਆ, ਉਹ ਬੰਦੇ ਨੇ ਸਾਡੇ ਬੰਦੇ ਦੀ ਪੱਗ ਲਾਹੀ। ਅਸੀਂ ਕੋਈ ਬੇਅਦਬੀ ਵਾਲੇ ਪਰਚੇ ਥੋੜੀ ਕਰਾਣੇ, ਸਾਡੀ ਪੱਗ ਲਾਹਤੀ, ਬੰਦਾ ਇੱਥੇ 6 ਮਹੀਨੇ ਥਾਣਿਆਂ 'ਚ ਰੁਲਦਾ ਰਵੇ ਜਿਹੜਾ ਮਰਜ਼ੀ। ਅਸੀਂ ਕਾਹਤੋਂ ਚੱਕਣੇ ਬਾਬਾ ਜੀ? ਜਿਸ ਬੰਦੇ ਨੇ ਸਾਡੀ ਦਸਤਾਰ ਨੂੰ ਹੱਥ ਲਾਤਾ, ਉਹਦਾ ਬਾਬਾ ਜੀ ਜੋ ਮੌਕੇ ਤੇ ਹੋਇਆ ਸਿੰਘ ਨੇ ਕਰ ਦਿੱਤਾ। ਸਾਡਾ ਤਾਂ ਸਿੰਘ ਵਿੱਚ ਉਹਨਾਂ ਦੇ ਗਿਆ ਸੀ। ਪਹਿਲਾਂ ਚਪੇੜ ਉਸ ਬੰਦੇ ਨੇ ਸਿੰਘ ਤੇ ਮਾਰੀ ਤੇ ਉਹਦਾ ਪਰਨਾ ਲੈ ਗਿਆ, ਸਾਡੇ ਸਿੰਘ ਵੀ ਮੌਕੇ ਤੇ ਪਹੁੰਚ ਗਏ। ਇਦਾਂ ਦਾ ਇਹ ਸੱਚਾਈ ਜੇ ਹੁਣ ਇਹ ਆਏ ਆ ਨਾ, ਤੇ ਫਿਰ ਹੁਣ ਸੱਚ ਕੱਢ ਕੇ ਜਾਣ, ਨਹੀਂ ਤਾਂ ਸਾਡੇ ਵੱਲੋਂ ਬਾਬਾ ਜੀ ਅਜੇ ਕੋਈ ਗੱਲਬਾਤ ਨਹੀਂ। ਨਹੀਂ, ਅਸੀਂ ਆਪਣੇ ਜਥੇਬੰਦੀਆਂ ਨੂੰ ਕਹਿ ਰਹੇ ਆ ਤੁਸੀਂ ਪਹੁੰਚੋ, ਸਾਡੇ ਵੀਰ ਆ ਰਹੇ ਆ ਸਾਰੇ, ਫਿਰ ਆਪਾਂ ਗੱਲ ਕਰਾਂਗੇ ਕਿਸੇ ਅਫਸਰ ਦੇ ਨਾਲ।
ਨਹੀਂ, ਹੁਣ ਸਰ ਮੁੱਖ ਅਫਸਰ ਅੰਦਰ ਆਏ ਸੀ, ਹੁਣ ਉਹਨਾਂ ਦੇ ਨਾਲ ਕਾਫੀ ਤੁਹਾਡੀ ਅੰਦਰ ਗੱਲਬਾਤ ਹੋਈ ਹੈ ਕਿ
ਕੋਈ ਬਾਬਾ ਜੀ, ਉਹ ਸਿਰਫ ਸਾਨੂੰ ਸੱਦ ਰਹੇ ਆ ਵੀ ਆਹ ਲੜਾਈ ਹੋਈ ਆ। ਅਸੀਂ ਤਾਂ ਕਹਿੰਦੇ ਲੜਾਈ ਹੋਈ ਆ, ਪਰ ਜਿਹੜੀ ਤੁਸੀਂ ਕੋਈ ਅਫਸਰ ਕਿਸੇ ਨੂੰ ਡਿਊਟੀ ਤੇ ਲਾਇਆ, ਉਹਦੀ ਨਿਮਰਤਾ ਦੇਖੋ।
ਅੱਛਾ।
ਜਿਹੜਾ ਬੰਦਾ ਸਾਹਮਣੇ ਫੋਨ ਤੇ ਗੱਲ ਕਰ ਰਿਹਾ ਆ ਜਾਂ ਸਾਡੇ ਕਕਾਰਾਂ ਦੀ ਗੱਲ ਕਰ ਰਿਹਾ, ਹੁਣ ਦੇਖਦੇ ਆ ਨਾ, ਲੜਾਈ ਦੀ ਗੱਲ ਹੋ ਗਈ, ਅਸੀਂ ਤਾਂ ਕਿਹਾ ਕਰ ਦਿਓ, ਪਰ ਜਿਹੜਾ ਇਹਨਾਂ ਨੇ ਸਾਡੇ ਕਕਾਰਾਂ ਤੇ ਗੱਲ ਕੀਤੀ, ਉਹ ਦੇਖਦੇ ਹੁਣ ਅਫਸਰ ਕੀ ਕਰਦੇ ਆ।
ਬਾਬਾ ਜੀ, ਤੁਹਾਡੇ ਵੱਲੋਂ ਕਿਹਾ ਗਿਆ ਵੈਸੇ ਉਹਨਾਂ ਜਿਹੜੇ ਸੀਨੀਅਰ ਅਧਿਕਾਰੀਆਂ ਨੂੰ ਕਿਹਾ ਗਿਆ ਕਿ ਇਦਾਂ ਦਾ ਜਿਹੜੇ SHO, ਤੇ ਉਹਨਾਂ ਵੱਲੋਂ ਕੀ ਕਹਿਣਾ ਫਿਰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅਸੀਂ ਤਾਂ ਆਪਣੇ ਵੱਲੋਂ ਸਾਰੀ ਗੱਲ ਦੱਸੀ, ਅਜੇ ਉਹ ਗੱਲਬਾਤ ਕਰ ਰਹੇ, ਅਸੀਂ ਬਾਹਰ ਆ ਗਏ ਜੀ।
ਉਹਨਾਂ ਦੋਨਾਂ ਨਿਹੰਗਾਂ ਨੇ ਇੱਕ ਆਟੋ ਡਰਾਈਵਰ ਨੂੰ ਬਹੁਤ ਬੁਰੀ ਤਰੀਕੇ ਨਾਲ ਮਾਰਿਆ।
ਠੀਕ ਆ।
I can show you the pics, ਫੋਟੋਆਂ ਦੱਸ ਸਕਦਾ ਮੈਂ ਤੁਹਾਨੂੰ ਕਿ ਕਿੰਨੇ ਬੁਰੇ 14-15 ਟਾਂਕੇ, ਉਹ ਬੰਦਾ ਮਰਨ ਪਰੇ ਬੈਠਾ।
ਹੂੰ
ਮੇਰਾ ਪੀਸੀਆਰ ਮੌਕੇ, ਸਾਡੀ ਡਿਊਟੀ ਹੈ ਪ੍ਰਸ਼ਾਸਨ ਦੀ, ਕਾਨੂੰਨ ਦੀ, ਕਿ ਅਸੀਂ ਮੌਕਾ ਦੇਖਣਾ, ਮੌਕੇ ਤੇ ਜਾਣਾ।
ਹੂੰ ਥੋੜਾ ਪਿੱਛੇ
ਮੈਂ ਮੌਕੇ, ਮੇਰਾ ਬੰਦਾ ਮੌਕੇ ਤੇ ਗਿਆ।
ਮੈਂ ਤਾਂ ਆ ਰਿਹਾ ਤੇਰਾ ਨਹੀਂ ਆ ਰਿਹਾ ਤੇਰਾ
ਮੌਕੇ ਤੇ ਜਾ ਕੇ ਜਦੋਂ ਇਹ ਗੱਲ ਪਤਾ ਲੱਗੀ ਕਿ ਇਹਨਾਂ ਦੇ ਨਿਹੰਗਾਂ ਨੇ ਐਡਾ ਮੋਟਾ ਕੜਾ ਉਹਦੇ, ਉਹ ਫੜ ਕੇ ਵਿਚਾਰੇ ਗਰੀਬ ਨੂੰ ਬਹੁਤ ਬੁਰੀ ਤਰ੍ਹਾਂ ਉਹਨਾਂ ਬਰੂਸ਼ਲੀ, ਮਤਲਬ ਕਹਿ ਸਕਦੇ ਆਪਾਂ, ਉਹਨੂੰ ਮਾਰਿਆ ਬਹੁਤ ਬੜੇ ਬੁਰੇ ਤਰੀਕੇ ਨਾਲ।
ਹੂੰ
ਇਸੇ ਤਰੀਕੇ ਜਦੋਂ ਮੇਰਾ ਬੰਦਾ ਉੱਥੇ ਪਹੁੰਚੇ ਪੀਸੀਆਰ ਵਾਲਾ, ਤੇ ਮੇਰੇ ਬੰਦੇ ਨੂੰ ਅੱਗੇ ਉਹ ਕਹਿੰਦੇ ਕਿ ਤੇਰੀ ਵੀ ਪੱਗ ਲਾਹ ਦੇਣੀ ਆਪਾਂ।
ਯਾਰ।
ਤੇ ਮੈਂ ਬਰਦਾਸ਼ਤ ਕਰ ਸਕਦਾ ਜੇ ਮੇਰੇ ਬੰਦੇ ਦੀ ਪੱਗ ਉਤਰੇਗੀ? ਤੇ ਮੈਂ ਵੀ ਪੱਗ ਹੀ ਰੱਖੀ ਹੈ ਸਿਰ ਤੇ।
ਨਹੀਂ, ਉਹ ਕਹਿੰਦੇ ਕਿ ਤੁਸੀਂ SHO ਸਾਹਿਬ ਨੇ ਜਾਂ ਫਿਰ ਉਹਨਾਂ ਦੇ ਅਫਸਰਾਂ ਨੇ ਕਿਹਾ ਕਿ ਵੀ ਤੁਹਾਡੇ ਕਛਹਿਰੇ ਚੈੱਕ ਲਾਹ ਕੇ ਚੈੱਕ ਕਰਨੇ ਹੈਗੇ, ਇਹ ਸਹੀ ਗੱਲ ਹੈ?
ਨਹੀਂ, ਇਦਾਂ ਬਿਲਕੁਲ ਆਪਣੇ ਆਪ ਅਫਵਾਹ ਜੀ ਹੈ।
ਮੈਂ ਕੀ
ਹੂੰ
ਮੈਂ ਨਹੀਂ ਕਰ ਸਕਦਾ ਇਦਾਂ ਦੀ, ਨਾ ਮੇਰਾ ਕੋਈ ਅਫਸਰ ਇਹ ਗੱਲ ਕਹਿ ਸਕਦਾ।
ਤੁਹਾਨੂੰ ਉਹ ਆਈਡੀ
ਉਹ ਤਾਂ ਸਿੱਧਾ ਸਿੱਧਾ
ਹਾਂ,
ਜਾਂਦਾ ਰਹਿਣਾ ਯਾਰ।
ਇਲਜ਼ਾਮ ਲਾ ਰਹੇ ਨੇ ਤੁਹਾਡੇ ਉੱਪਰ।
ਨਹੀਂ ਕਿਉਂ ਚੈਨਲ ਕੋਈ ਹੋਰ ਆਈਡੀ ਉਹਨਾਂ ਦੀ
ਬਿਲਕੁਲ ਇਲਜ਼ਾਮ ਲਾ ਲੈਣ, ਕੋਈ ਗੱਲ ਨਹੀਂ, ਇਹ ਮੈਨੂੰ ਸਬੂਤ ਦੇ ਦੇਣ ਮੈਂ ਗੱਲ ਕਹੀ।
ਉਹ ਕਹਿੰਦੇ ਗਾਲਾਂ ਕੱਢੀਆਂ ਨੇ ਤੁਸੀਂ।
ਕੋਈ ਮੈਂ ਇਦਾਂ ਦੀ ਕੋਈ ਗੱਲ ਨਹੀਂ ਕਹੀ। ਮੈਂ ਇਹਨਾਂ ਨੂੰ ਇੱਕ ਹੀ ਗੱਲ ਕਹੀ ਕਿ ਤੁਸੀਂ ਇਹ ਕੰਮ ਕਿਉਂ ਕਰਦੇ ਆ ਗਲਤ ਬਾਰ-ਬਾਰ।
ਹੂੰ ਹੂੰ
ਇਹਨਾਂ ਨੂੰ ਮੈਂ ਕਿਹਾ ਇਹ ਗੱਲ ਕਿ ਤੁਸੀਂ ਇਹ ਕੰਮ ਗਲਤ ਕਿਉਂ ਕਰਦੇ ਆ ਬਾਰ-ਬਾਰ। ਆਹੋ ਗੱਲ ਹੋਈ ਹੈ ਬਸ।
ਨਹੀਂ ਆ ਰਿਹਾ ਤੇਰਾ
ਹੂੰ ਅੱਛਾ, ਹੁਣ ਕੀ ਕਹਿ ਕੇ ਗਏ ਨੇ ਨਿਹੰਗ ਸਿੰਘ?
ਇਸ ਤੋਂ ਇਲਾਵਾ ਹੁਣ ਮੈਂ ਇਹਨਾਂ ਨੂੰ ਦੱਸਿਆ ਕਿ ਇਹ ਤੇ ਮੈਂ ਥਾਣਾ ਘੇਰਿਆ ਹੋਇਆ ਸੀ, ਮੈਂ ਵੀਡੀਓਗ੍ਰਾਫੀ
ਰਾਜੂ ਥੱਲੇ ਕਰਨਾ
ਪਿੱਛੇ ਹੋ ਜਾ, ਮੈਂ ਕਰ
ਦਿਖਾ ਦਿੰਦਾ। ਇਹਨਾਂ ਨਾਲ ਸਾਰਾ ਥਾਣਾ ਅੰਦਰ ਤੱਕ ਗਏ।
ਕਰ ਕਰ
ਜਦੋਂ ਤੁਹਾਨੂੰ ਪਤਾ ਕਿ ਅਸੀਂ ਹਵਾਲਾਤ ਤੱਕ ਕਿਸੇ ਨੂੰ ਨਹੀਂ ਜਾਣ ਦਈਦਾ, ਇਹ ਸਾਡੀ ਪ੍ਰਸ਼ਾਸਨਿਕ ਮਜਬੂਰੀ ਹੁੰਦੀ। ਤੁਸੀਂ ਜਾ ਕੇ ਅੰਦਰ ਬੰਦੇ ਡੱਕਿਆਂ ਦੀ ਮੂਵੀ ਬਣਾ ਰਹੇ ਹੋ, ਅੰਦਰ ਜਾ ਕੇ ਕੀ ਸਿੱਧ ਕਰਨਾ ਚਾਹੁੰਦੇ ਕਿ ਕਾਨੂੰਨ ਤੋਂ ਕੋਈ ਉੱਪਰ ਹੈ?
ਅਸੀਂ ਨਹੀਂ ਬਾਬਾ ਜੀ ਬਣਾਈ ਵੀਡੀਓ, ਤੁਹਾਡੇ ਅਫਸਰ ਬਣਾ ਰਹੇ।
ਕਾਨੂੰਨ ਤੋਂ ਕੋਈ ਉੱਪਰ ਨਹੀਂ ਹੈ।
ਹੂੰ
ਕਾਨੂੰਨ ਐਦਾਂ ਹੀ ਰਹੇਗਾ। ਕਾਨੂੰਨ ਇਹ ਜਿਹੜਾ ਇਹਨਾਂ ਨਾਲ ਗਲਤੀ ਕੀਤੀ ਆ, ਉਹਦੀ ਪਨਿਸ਼ਮੈਂਟ ਉਹਨੂੰ ਮਿਲੇਗੀ ਜਿਹਨੇ ਵੀ ਗਲਤੀ ਕੀਤੀ।
ਯਾਰ ਮੈਂ।
ਨਹੀਂ ਉਹ।
ਖੈਰ, ਦੱਸ ਦਈਏ ਕਿ ਨਿਹੰਗ ਸਿੰਘਾਂ ਦੇ ਵੱਲੋਂ SHO ਤੇ ਇਲਜ਼ਾਮ ਲਗਾਏ ਗਏ ਕਿ ਇਸ ਦੇ ਵੱਲੋਂ ਗਲਤ ਸ਼ਬਦਾਂ ਦੀ ਵਰਤੋਂ ਕੀਤੀ ਗਈ ਹੈ। ਦੂਜੇ ਪਾਸੇ SHO ਨੇ ਵੀ ਇਲਜ਼ਾਮ ਲਗਾਏ ਨੇ ਕਿ ਇਹਨਾਂ ਨੇ ਆ ਕੇ ਇੱਥੇ ਪਿਆਰ ਨਾਲ ਗੱਲ ਕਰਨ ਦੀ ਬਜਾਏ ਬਲਕਿ ਰੋਬ ਨਾਲ ਗੱਲ ਕੀਤੀ, ਜਿਸ ਕਰਕੇ ਇਹ ਮਾਮਲਾ ਗਰਮਾਇਆ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।